ਹਾਂਜੀ, ਤੁਹਾਨੂੰ ਪਤਾ ਹੈ ਇਹਦੇ ਵਿੱਚੋਂ ਦੁੱਧ ਨਿਕਲਦਾ ਪਿਆ ਅੰਜੀਰ ਦੇ ਆ ਪੱਤਿਆਂ ਦੇ ਵਿੱਚ। ਮੈਂ ਤਾਂ ਵੈਸੇ ਹੀ ਸੁੱਕੇ ਪੱਤੇ ਜਿਹੇ ਲਾਉਂਦੀ ਪਈ ਸੀ, ਪਰ ਇੱਕ ਟਾਹਣੀ ਦਾ ਉਹੀ ਪੱਤਾ ਟੁੱਟ ਗਿਆ ਮੇਰੇ ਤੋਂ, ਤਾਂ ਵਿੱਚੋਂ ਦੁੱਧ ਨਿਕਲਿਆ। ਮੈਂ ਕਿਹਾ ਖਰਾਬ ਖਰਾਬ ਪੱਤੇ ਲਾ ਦਾਂ ਤੇ ਇਹਦੇ ਵਿੱਚੋਂ ਕਾਹਤੋਂ ਦੁੱਧ ਨਿਕਲਦਾ ਹੁੰਦਾ? ਇਹ ਹੁਣ ਜਿਹੜਾ ਫਲ ਲੱਗਾ ਨਾ, ਇਹ ਜਾ ਕੇ 6-7 ਮਹੀਨੇ ਤੱਕ ਪੱਕਣਾ। ਜਿਹੜਾ ਪੱਕ ਗਿਆ ਆਪਣਾ ਹਨਾ, ਉਹ ਵੀ ਕਿੰਨਾ ਚਿਰ ਖੜਾ ਰਿਹਾ ਨਾ, ਇਹ ਮੈਨੂੰ ਲੱਗਦਾ
ਨਾਲ ਦੀ ਨਾਲ ਹੀ ਲੱਗ ਗਿਆ ਫਿਰ ਹਨਾ।
ਹਾਂ, ਨਾਲ ਦੀ ਨਾਲ ਲੱਗ ਕੇ ਤੇ ਇਹ ਬਾਅਦ ਹੁਣ ਜਲਦੀ ਨਹੀਂ ਪੱਕਦਾ, 5-4 ਮਹੀਨੇ ਤਾਂ ਲਊਗਾ ਪੱਕਣ ਤੇ ਘੱਟੋ ਘੱਟ। ਉਹ ਇਹ ਅੰਜੀਰ ਦਾ।
ਕਾਹਦਾ ਫਲ ਆ ਇਹ? ਹੈ?
ਅਨਾਰਾਂ ਦਾ ਵੀ ਨਾਲ ਦੀ ਨਾਲ ਹੀ ਲੱਗ ਗਿਆ, ਕਿਹਨੂੰ ਨਹੀਂ ਲੱਗਿਆ ਐਤਕੀ ਅਨਾਰਾਂ ਦਾ। ਇਹਨੂੰ ਪਤਾ ਨਹੀਂ ਕਿਉਂ ਨਹੀਂ ਲੱਗਾ, ਉਹ ਦੋਵਾਂ ਨੂੰ ਤਾਂ ਲੱਗੀ ਜਾਂਦਾ ਵਾ ਹਜੇ, ਪਤਾ ਨਹੀਂ ਕਿਉਂ ਹਰ ਨਹੀਂ ਲੱਗਣਾ।
ਠੀਕ। ਨਿੱਕੇ ਨਿੱਕੇ ਲਿਆ ਕੇ ਲਾਂਦੇ ਆਹ ਬੂਟੇ ਆਪਾਂ ਨਿੱਕੇ ਨਿੱਕੇ ਲਿਆ ਕੇ ਲਾਏ ਸੀਗੇ, ਕਿੱਡੇ ਕਿੱਡੇ ਹੋਏ ਖੜੇ।
ਕੱਲ ਕੁਲਵੀਰ ਨੇ ਲੜ ਕੇ ਨਾ ਆਪਣੇ ਨਾਲ, ਕਿੰਨੇ ਵੱਡੇ ਹੋ ਗਏ ਨਾ। ਤੇ ਕੱਲ ਕੁਲਵੀਰ ਨੇ ਆਪਣੇ ਨਾਲ ਲੜ ਕੇ ਤੇ ਐਵੇਂ ਬੂਟਿਆਂ ਦੀਆਂ ਟਾਹਣੀਆਂ ਤੋੜ, ਤਾਂ ਹੀ ਮੈਨੂੰ ਕਹਿੰਦੇ ਮੈਂ ਬੂਟੇ ਤੋੜ ਕੇ ਆਇਆ ਮੰਮੀ, ਆ ਵੀ ਤੋੜ ਤੋੜ ਸਿੱਟੀਆਂ ਪਈਆਂ ਵਿੱਚ।
ਤਾਂ ਤੂੰ ਵੀ ਤੋੜੀ ਜਾਂਦੀ ਆ।
ਉਹ ਤਾਂ ਮੇਰੇ ਨਾਲ ਜੁੜੀ ਹੋਈ ਸੀ, ਖਿੱਚਤੀ, ਮੈਂ ਕਿਹਾ ਚੱਲ ਆਪੇ ਤੋੜ।
ਠੀਕ ਆ।
ਹਾਂ, ਬੂਟਾ ਹੁਣ ਵੱਧਦਾ ਜਾਂਦਾ ਤੇ ਇਹਨੂੰ ਕੀ ਕਰਾਂਗੇ?
ਇਹਦੀ ਕਟਿੰਗ ਮੈਂ ਆਪੇ ਕਰ ਦੂੰਗਾ।
ਕਟਿੰਗ ਤਾਂ ਕਰ ਦੇਗਾ ਤੇ ਜਦੋਂ ਅੱਗੇ ਵੱਡਾ ਸਾਰਾ ਦਰਖਤ ਬਣ ਗਿਆ ਉਦੋਂ।
ਵੱਡਾ ਸਾਰਾ ਦਰਖਤ ਬਣਦਾ ਤਾਂ ਬਣ ਜੇ ਫਿਰ ਤੇ।
ਆ ਕਿੰਨਾ ਛੋਟਾ ਜਿਹਾ ਸੀ, ਨਿੱਕਾ ਜਿਹਾ ਹੀ ਸੀ ਨਾ ਜਦੋਂ ਲਾਇਆ ਸੀ।
ਇਹਨੂੰ ਪਾਣੀ ਪੈਂਦਾ ਨਾ, ਸਪੈਸ਼ਲ ਪਾਣੀ ਪੈਂਦਾ ਇਹਨੂੰ।
ਉਹ ਵੀ ਪਾਣੀ ਉਹ ਵੀ ਇਹਦਾ ਭਰਾ ਹੀ ਸੀ, ਉਹ ਕਾਹਤੋਂ ਨੀ ਪਤਾ ਫਿਰ ਇਹਨੂੰ ਕਾਹਤੋਂ ਨੀ ਸਪੈਸ਼ਲ ਪਾਣੀ ਪਾਇਆ?
ਦੱਸ ਕੇ ਕਿਹੜਾ ਸਪੈਸ਼ਲ ਪਾਣੀ ਹੈ, ਦੱਸ ਕਿਹੜਾ ਬਣਾ ਦੇ ਹੈ।
ਇਹ ਇਕੱਠੇ ਲਾਏ ਸੀ ਦੋਵੇਂ,
ਇਹਨੂੰ ਪਾਣੀ ਨਹੀਂ ਨਾ ਪੈਂਦਾ ਸਪੈਸ਼ਲ।
ਇਹ ਇਕੱਠੇ ਲਾਏ ਸੀ ਦੋਵੇਂ।
ਇਹ ਸਪੈਸ਼ਲ ਪਾਣੀ ਨਹੀਂ ਨਾ ਪੈਂਦਾ ਇਹਨੂੰ। ਆਹਾ ਬੂਟੇ ਸਾਰੇ ਆਪਾਂ ਇਕੱਠੇ ਲਿਆ ਕੇ ਲਾਏ ਸੀਗੇ। ਆਹ ਵਾਲੇ ਆਹ ਦਿਖਾਉਂਦੇ ਆਪਾਂ। ਉਹਦੀ ਸਭ ਤੋਂ ਗਰੋਥ ਵੱਧ ਗਈ ਬੂਟੇ ਦੀ। ਜ਼ੂਮ ਕਰਕੇ ਵਿਖਾਈਏ ਤੇ ਆਹ ਵੇਖ ਲਓ ਇਦਾਂ। ਦੱਸ ਇਹਦੇ 'ਚ ਕੀ ਚੱਕਰ ਆ?
ਪਤਾ ਨਹੀਂ ਕਾਹਤੋਂ ਉਹਨੂੰ ਰੇਹ ਰੂ ਜ਼ਿਆਦਾ ਪਾਤੀ ਹੋਣੀ ਆ ਕੇ।
ਰੇਹ ਰੂ ਨਹੀਂ, ਸਪੈਸ਼ਲ ਖੁਰਾਕ ਪੈਂਦੀ ਉਹਨੂੰ। ਜੇ ਹੁਣ ਆਪਾਂ ਦੱਸਤਾ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ ਕਿ ਦੱਸ ਦਈਏ
ਅੱਛਾ, ਆਪਾਂ ਤਾਂ ਰੇਹ ਪਾਉਣੇ ਆਵੇ ਆ ਵੀ ਕਿੰਨਾ ਵਧੀ ਜਾਂਦਾ ਵਾ।
ਹੈ।
ਕੋਈ ਨੀ, ਉਹਨਾਂ ਤੋਂ ਦਵਾਈਆਂ ਲੈ ਕੇ ਪਾਇਆ ਕਰੋ ਬੂਟਿਆਂ ਨੂੰ। ਆਸਾ ਥੋੜਾ ਥੋੜਾ ਟਾਈਮ ਹੋਇਆ ਲੈ ਨੂੰ। ਉਹ ਤਾਂ 20 ਰੁਪਏ ਦੇ ਛੋਟੇ ਛੋਟੇ ਪੈਕਟ ਦਿੰਦੇ, ਜਾਂ 100 ਦੇ ਜਾਂ 50 ਦੇ। ਅਸੀਂ ਤਾਂ 5 ਕਿਲੋ ਯੂਰੀਆ ਲੈ ਆਉਂਦੇ ਹੁੰਦੇ ਤੇ ਸਾਰੇ ਪੌਦਿਆਂ ਨੂੰ ਪਾ ਦਿੰਦੇ ਹੁੰਦੇ 3-4 ਮਹੀਨਿਆਂ ਬਾਅਦ, ਤੇ ਵਾਧੂ ਵੱਧਦੇ ਆ, ਫਲ ਵੀ ਵਾਧੂ ਲੱਗਦਾ। ਥੋੜੀ ਥੋੜੀ ਯੂਰੀਆ ਪਾ ਦਿੰਦੇ ਹੁੰਦੇ, ਪਰ ਜ਼ਿਆਦਾ ਨਹੀਂ ਪਾਉਂਦੇ, ਥੋੜੀ ਥੋੜੀ ਪਾਉਂਦੇ, ਇੱਕ ਇੱਕ ਮੁੱਠੀ।
ਚਲ ਉਹਦਾ ਪਾ ਦਿੰਦੇ, ਉਦੋਂ ਤਾਂ ਮੈਂ ਮੰਨਦਾ ਤੇਰੀ ਗੱਲ ਪਾਉਂਦੇ ਆ, ਪਰ ਉਹ ਬੂਟਾ ਵੱਧ ਵਧਣ ਦਾ ਕਾਰਨ ਦੱਸ ਕੀ ਆ। ਇੱਧਰ ਵੇਖ ਲਾ, ਸਾਰੇ ਬੂਟੇ ਬਾਕੀ ਨੀਵੇਂ ਰਹਿ ਗਏ ਲੈ। ਉਹ ਵੱਧ ਵੱਧ ਗਿਆ
ਪਤਾ ਨੀ ਕੀ, ਪਤਾ ਨੀ ਕੀ ਹੁਣ ਉਹਦੀ ਕਟਾਈ ਕਟੂਈ ਜ਼ਿਆਦਾ ਕੀਤੀ ਹੋਣੀ ਜਾਂ ਕੋਈ।
ਹੈ। ਕਟਾਈ ਨਹੀਂ, ਇਹਨੂੰ ਸਪੈਸ਼ਲ ਪਾਣੀ ਪੈਂਦਾ। ਦੱਸ ਕਾੜਿਆ ਤੂੰ ਦੱਸ ਸੋਚ ਕੇ।
ਕਿਹੜਾ ਪਾਣੀ ਪੀਂਦਾ ਨੀ? ਮੀਂਹ ਦਾ? ਹਾਂ,
ਨਹੀਂ, ਮੀਂਹ ਦਾ ਤਾਂ ਸਾਰਿਆਂ ਨੂੰ ਪੈਂਦਾ। ਮੀਂਹ ਇਹਦੇ ਤੇ ਡਿੱਗਦਾ ਕਿਤੇ।
ਨਹੀਂ ਤੇ ਇਹਦੇ ਤੇ ਕਿਹੜਾ ਪਾਣੀ ਵਾਲਾ ਕੋਈ ਸਪੈਸ਼ਲ ਹੈ? ਸਾਰਿਆਂ ਦੇ ਨਾਲ ਇਕੱਠਾ ਹੀ ਪੈਂਦਾ ਜੇ ਪੈਪ।
ਮੈਂ ਪਾਉਂਦਾ ਇਹਨੂੰ।
ਅੱਛਾ, ਏਸੀ ਵਾਲਾ ਪਾਣੀ ਪਾਉਣਾ ਵਾ?
ਹਾਂ।
ਨਹੀਂ, ਉਹਦੇ ਨਾਲ ਥੋੜਾ ਐਤਕੀ ਥੋੜਾ, ਇਹ ਤਾਂ ਪਹਿਲਾਂ ਹੀ ਵੱਡਾ ਸੀਗਾ, ਇਹ ਪਹਿਲਾਂ ਹੀ ਹੱਟਾ ਕੱਟਾ ਸੀ ਖਾਣ ਦੇ ਵਿੱਚ।
ਨਹੀਂ ਨਹੀਂ, ਫਰਕ ਤਾਂ ਪਿਆ ਵਾ, ਇਹ ਤੇ ਗੱਲ ਤੂੰ ਮੰਨਦੀ ਆ।
ਹਾਂ, ਅੱਛਾ, ਏਸੀ ਵਾਲੇ ਪਾਣੀ ਨਾਲ ਜ਼ਿਆਦਾ ਵੱਧਦੇ ਆ ਹੈ? ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ।
ਹਾਂ। ਕਿ ਉਹ ਪਾਣੀ ਉਹ ਵੇਖ ਲੈ, ਵੇਸਟ ਹੀ ਥੱਲੇ ਡਿੱਗੀ ਜਾਂਦਾ ਏਸੀ ਵਾਲਾ ਪਾਣੀ ਉਹ ਵੀ।
ਤੇ ਅਮਰੂਦ ਨੂੰ ਵੀ ਉਹ ਪਾਈਦਾ ਹੀ ਆ ਆਪਾਂ।
ਹੈ?
ਅਮਰੂਦ ਵੀ ਐਤਕੀ ਬਹੁਤ ਲੱਗੇ ਆਪਣੇ, ਹਨਾ?
ਤੇ ਅਮਰੂਦ ਦਾ ਇੱਕ ਦੀ ਫਲ ਘੱਟ ਝੜਿਆ ਵਾ, ਅੱਗੇ ਕਿੰਨਾ ਝੜਦਾ ਹੁੰਦਾ ਇਹ ਵੀ ਵੇਖ।
ਆਹੋ, ਐਤਕੀ ਕਾਣੇ ਵੀ ਨਹੀਂ ਪਏ ਅਮਰੂਦ।
ਆਹੋ।
ਆ ਵੀ ਚੱਕ ਵੀ ਕੂੜਾ ਇੱਥੋਂ ਇਕੱਠਾ ਕਰਕੇ ਮੈਂ ਜਦੋਂ ਸੋਈ ਨਾ ਕੂੜਾ ਇਕੱਠਾ ਕਰਕੇ ਅਸੀਂ ਚੱਕਦੇ ਹੁੰਦੇ ਜਦੋਂ ਕੋਈ ਨਾ ਕੋਈ ਪਾਣੀ ਪਾਉਂਦਾ ਹੁੰਦਾ। ਅੱਛਾ, ਇਹ ਹੁਣ ਸਾਰਾ ਚੱਕ ਕੇ ਤੇ ਤੂੰ ਪਾ ਕੇ ਆਉਣਾ ਹੈ।
ਹੋਰ ਸਾਰਾ ਪਾਣੀ ਉਧਰ ਪਾਇਆ ਹੋਣਾ ਜਾ ਕੇ।
ਠੀਕ। ਚੰਗਾ, ਬਾਏ ਬਾਏ ਹੁਣ ਫਿਰ।
ਭਰਿਆ ਭਰਿਆ ਸਾਰਾ। ਇਦਾਂ ਹੀ ਜਾ ਕੇ ਸਾਰਾ ਉਧਰ ਸੈਂਡ ਕਰੇ ਆਉਣਾ ਵਾ ਮੈਂ।
ਚੰਗਾ, ਸੈਂਡ ਕਰਿਆ, ਸੈਂਡ ਕਰਿਆ ਨਾ।
ਸੈਂਡ ਹੀ ਹੋ ਗਿਆ ਇੱਕ ਹਿਸਾਬ ਦਾ, ਚੱਕ ਕੇ ਉਧਰ ਪਾ ਕੇ ਆਉਣਾ।
ਹਾਂ, ਸਹੀ ਗੱਲ ਹੈ, ਠੀਕ ਗਿਆ। ਸਹੀ ਗੱਲ ਹੈ। ਉਹ ਵੀ ਸਾਈਕਲ ਦੀ ਹਵਾ ਭਰਾਈ ਅੱਜ।
ਆ ਆਪਣੇ ਅੰਬ ਦਾ ਬੂਟਾ।
ਕੁੜੀ ਦੀ ਸਾਈਕਲ ਤੇ ਝੂਟਾ ਲੈ ਕੇ ਵੇਖਾਂ।
ਇੱਧਰ ਆਪਣੇ ਅੰਬ ਦਾ ਬੂਟਾ ਲੱਗਾ ਵੇ ਇੱਕ।
ਆਹੋ, ਇਹ ਵਿਚਾਰੇ ਦੀ ਗੜਕ ਮੈਂ ਹੀ ਸੁੱਟੀ ਸੀ। ਜੇ ਹੋ ਐਡਾ ਹੋ ਕੇ ਹੀ ਹਟ ਜਾਂਦਾ ਆਪਣੇ, ਇਦੋਂ ਵੱਧਦਾ ਹੀ ਨਹੀਂ ਅੰਬ।
ਚੱਲ ਹੁਣ ਲਾ ਝੂਟਾ, ਗੇੜਾ ਕੱਢ ਇੱਕ।
ਨਹੀਂ, ਮੈਂ ਨਹੀਂ ਲੈ ਸਕਦੀ, ਰਹਿਣ ਦੇ ਭਾਈ।
ਕੱਢ ਤਾਂ ਸਹੀ।
ਉਹਨੇ ਮਸਾਂ ਡੈਡੀ ਤੋਂ ਹਵਾ ਭਰਾਈ, ਤੂੰ ਤਾਂ ਹਵਾ ਵੀ ਨਹੀਂ ਸੀ ਭਰ ਸਕਦਾ।
ਫੀਲਿੰਗ ਤਾਂ ਲੈ ਸਕਦੀ ਬਹਿ ਕੇ ਉੱਤੇ।
ਉਹ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਦੋਵੇਂ ਟਾਇਰ ਲਾ ਦੋ ਨਾਲੋਂ ਮੰਮੀ, ਮੈਂ ਵੱਡਾ ਹੋ ਗਿਆ ਹੁਣ।
ਲੈ ਦੇ।
ਮੈਂ ਕਿਹਾ ਰਹਿਣ ਦੇ ਭਾਈ, ਤੂੰ ਤਾਂ ਬ੍ਰੇਕ ਵੀ ਨਹੀਂ ਲਾਉਂਦਾ ਗਾ, ਕਿ ਫੁੱਲ ਭਜਾ ਲੂਗਾ ਇਹ ਕਰਕੇ।
ਚੱਲ ਗੇੜਾ ਤਾਂ ਕੱਢ ਉੱਤੇ ਇੱਕ ਬਹਿ ਕੇ।
ਬ੍ਰੇਕ ਲੱਗਦੀ ਸੀ ਹਾਂ ਬਈ, ਬ੍ਰੇਕ ਤਾਂ ਮਿੰਟ ਹੀ ਲੱਗ ਜਾਂਦਾ।
ਗੇੜਾ ਤਾਂ ਕੱਢ ਉੱਤੇ ਬਹਿ ਕੇ ਇੱਕ। ਲੈ ਗੇੜਾ ਨਹੀਂ ਕੱਢਦੇ, ਵੇਖ ਲੈ।
ਲੈ ਉੱਤੇ ਬਹਿ ਕੇ ਜਵਾਕ ਦੀ ਸਾਈਕਲ ਤੋੜਨੀ, ਪੁਰਾਣੀ ਸਾਈਕਲ ਆਈ ਤੋੜੀ ਹੈ ਤੁਸੀਂ ਆਪ ਝੂਟੇ ਲੈ ਲੈ।
ਨਵਾਂ ਹੀ ਲਿਆ ਦੂੰਗਾ, ਹੋਈ ਜਾਂਦੀ ਸਾਈਕਲ ਹੀ ਨੂੰ।
ਨਹੀਂ, ਰਹਿਣ ਦੇ, ਸਾਨੂੰ ਨਹੀਂ ਲੈਣ ਦੀ ਔਖਾ ਤੇ।
ਐਡੀ ਕੁ ਵੇਲੇ ਭੀਜੀ ਜੀ 3500 ਦੀ ਆਈ ਸੀ ਇਹ ਉਦੋਂ, ਹਨਾ?
ਤੇ ਹੋਰ ਭਾਰੀ ਵੀ ਬਹੁਤ ਸੀ, ਫਿਰ ਦੂਜੀਆਂ ਸਾਈਕਲ ਤੋਂ ਕੱਢਤੀਆਂ ਵੀ ਨਹੀਂ, ਦੋ ਬਦਲ ਲਈਆਂ ਨੇ, ਤਿੰਨ ਹੀ
ਇੱਕ ਇੱਕ ਖਣੀ 2000 ਦੀ ਸੀ, ਇੱਕ 2500 ਦੀ ਤੇ 3500 ਵਾਲੀ ਲੈ ਕੇ ਦਿੱਤੀ ਸੀ ਵੀਰੂ ਨੂੰ।
ਤੇ ਜਿਹੜੀਆਂ ਪੁਰਾਣੀਆਂ ਸੀ ਉਹ ਵੀ ਆਪਾਂ 12-1200 ਦੀਆਂ, 15-1500 ਦੀਆਂ ਕੱਢੀਆਂ ਹੀ ਨਹੀਂ ਕੁਛ ਟਾਈਮ ਲਈ, ਬਾਅਦ ਚ 100-100 ਦੀਆਂ ਕਬਾੜੀਆ ਲੈ ਕੇ ਗਿਆ।
ਸਹੀ ਗੱਲ ਆ।
ਉਹਦਾ ਨਾ, ਕੁਛ ਨਹੀਂ ਕਹਿਣਾ ਚਾਹੁੰਦੇ।
ਹੋਰ ਕੁਝ ਕਹਿਣਾ ਚਾਹੁੰਦੇ ਆ?
ਚੰਗਾ, ਬਾਏ ਬਾਏ।
ਠੀਕ ਆ।